ਤੇ ਉਹਨਾਂ ਨੇ ਜਿੱਤੀਆਂ ਬਾਜ਼ੀਆਂ ਹਾਰੀਆਂ ਨੇ। ਬੋਲੀਏ ਸੱਚੇ ਦਰਬਾਰ ਕੀ।
ਸਦਾ।
ਮਿੰਨੀ ਮਿੰਨੀ ਕਣੀ ਦੀ ਬਹਾਰ ਪੈਂਦੀ ਆ, ਬਹਾਰ ਪੈਂਦੀ ਆ, ਖੇਡੇ ਬਾਬਾ ਕੋਟਲਾ ਤੇ ਮਾਲ ਪੈਂਦੀ ਆ,
ਉਹ ਖੱਡੇ ਬਾਬਾ ਕੋਟਲਾ ਧਮਾਲ ਪੈਂਦੀ ਆ, ਖੱਡੇ ਬਾਬਾ
ਖੇਡੇ ਬਾਬਾ ਕੋਟਲਾ ਤੇ ਮਾਲ ਪੈਂਦੀ ਆ। ਉਹ ਪਾਉਣ ਚੱਲਿਆ ਤੇਰੀ ਚੱਲਣ ਹਨੇਰੀਆਂ,
ਚੱਲਾ ਤੇਰੀ ਚੱਲਣ ਹਨੇਰੀਆਂ,
ਪਾਉਣ ਚੱਲਿਆ ਤੇਰੀ ਚੱਲਣ ਹਨੇਰੀਆਂ,
ਕੌਣ ਚੱਲਾ ਤੇਰੀ ਚੱਲਣ ਹਨੇਰੀਆਂ,
ਮੱਲਾ ਹੋਈ ਜਾਣੇ ਤੇਰੀਆਂ ਤੇ ਮੇਰੀਆਂ।
ਅੱਲਾ ਹੋਈ ਜਾਣ ਤੇਰੀਆਂ ਤੇ ਮੇਰੀਆਂ।
ਪਾਉਣ ਤੇਰੀ ਹਾਜੀ ਆਹ ਲਾਰੇ ਲੈਂਦੀ ਆ, ਲਾਰੇ ਲੈਂਦੀ ਆ, ਖੇਡੇ ਬਾਬਾ ਕੋਟਲਾ ਤੇ ਮਾਲ ਪੈਂਦੀ ਆ।
ਉਹ ਖੱਡੇ ਬਾਬਾ ਕੋਟਲਾ ਧਮਾਲ ਪੈਂਦੀ ਆ, ਖੱਡੇ ਬਾਬਾ ਕੋਟਲਾ ਧਮਾਲ ਪੈਂਦੀ ਆ।
ਉਹ ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ,
ਤੇਰੀ ਲਾਲ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ,
ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ।
ਤੇਰੀ ਲਾਲ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ।
ਆ ਕਲਰਾਂ ਦੀ ਰਾਣੀ ਤੇਰੇ ਨਾਲ ਰਹਿੰਦੀ ਆ ਵੇ ਖੁੱਲੇ ਵਾਲ ਰਹਿੰਦੀ ਆ,
ਖੱਡੇ ਬਾਬਾ ਕੋਟਲਾ ਧਮਾਲ ਪੈਂਦੀ ਆ, ਖੱਡੇ ਬਾਬਾ ਕੋਟਲਾ ਧਮਾਲ ਪੈਂਦੀ ਆ।
ਖੇਡੇ ਬਾਬਾ ਕੋਟਲਾ ਆ, ਖੇਡੇ ਮੀਆਂ ਰਾਣਾ ਜੀ ਤੇ ਮਾਲ ਪੈਂਦੀ ਆ।
ਯੋ
ਉਹ ਬੱਲੇ ਬੱਲੇ ਫਕੀਰਾ ਤੇਰੇ ਲੱਗੇ ਦਰਦ ਗਮਾਂ ਦੇ ਮੇਰੇ,
ਬੱਲੇ ਬੱਲੇ ਫਕੀਰਾ ਤੇਰੇ ਲੱਗੇ ਦਰਦ ਗਵਾਂ ਦੇ ਡੇਰੇ,
ਬੱਲੇ ਬੱਲੇ ਫਕੀਰਾ ਤੇਰੇ ਲੱਗੇ ਦਰਦ ਗਮਾਂ ਦੇ ਮੇਰੇ।
ਬੱਲੇ ਬੱਲੇ ਫਕੀਰਾ ਤੇਰੇ ਲੱਗੇ ਦਰਦ ਗਵਾਂ ਦੇ ਡੇਰੇ।
ਉਹ ਕਾਲੀ ਤੇ ਮਸਾਣੀ ਤੇਰੇ ਨਾਲ ਰਹਿੰਦੀ ਆ ਵੇ ਖੁੱਲੇ ਵਾਲ ਰਹਿੰਦੀ ਆ,
ਖੱਡੇ ਬਾਬਾ ਕੋਟਲਾ ਧਮਾਲ ਪੈਂਦੀ ਆ, ਖੱਡੇ ਬਾਬਾ ਕੋਟਲਾ ਧਮਾਲ ਪੈਂਦੀ ਆ।
ਆ ਖੇਡੇ ਵੀਰ ਕੋਟਲਾ ਤੇ ਮਾਲ ਪੈਂਦੀ ਆ।
ਯੋ
ਉਹ ਤੇਰੇ ਚੱਲ ਕੋਟ ਲੈ ਆਵਾਂ, ਤੇਰੇ ਨਿਆਜ ਗੁਲਗੁਲੇ ਲਾਵਾਂ।
ਤੇਰੇ ਚੱਲ ਕੋਟ ਲੈ ਆਵਾਂ, ਤੇਰੇ ਨਿਆਜ ਗੁਲਗੁਲੇ ਲਾਵਾਂ ਲਾਵਾਂ।
ਤੇਰੇ ਚੱਲ ਕੋਟ ਲੈ ਆਵਾਂ, ਤੇਰੇ ਨਿਆਜ ਗੁਲਗੁਲੇ ਲਾਵਾਂ।
ਤੇਰੇ ਚੱਲ ਕੋਟ ਲੈ ਆਵਾਂ, ਤੇਰੇ ਨਿਆਜ ਗੁਲਗੁਲੇ ਲਾਵਾਂ ਲਾਵਾਂ।
ਖੇਡਦੀ ਮਰਸਾਣੀ ਤੇਰੇ ਨਾਲ ਰਹਿੰਦੀ ਆ ਵੇ, ਖੁੱਲੇ ਵਾਲ ਰਹਿੰਦੀ ਆ।
ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ, ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ।
ਉਹ ਕਿੱਡੇ ਮੀਆਂ ਰਾਣਾ ਜੀ ਧਮਾਲ ਪੈਂਦੀ ਆ। ਪਾਉਣਾ ਦਰਿਆ ਦੇ ਪੈਣ ਹੁਲਾਰੇ ਲਾਉਣਾ, ਹੱਕ ਸੱਚ ਦੇ ਨਾਰੇ। ਉਹ ਪਾਉਣਾ ਦਰਿਆ ਦੇ ਪੈਣ ਹੁਲਾਰੇ ਲਾਉਣਾ, ਹੱਕ ਸੱਚ ਦੇ ਨਾਰੇ।
ਆਉਣਾ ਤੇਰੀਆਂ ਦੇ ਪੈਣ ਹਲਾਰੇ ਲਾਉਣਾ, ਹੱਕ ਜੱਟ ਦੇ ਨਾਰੇ।
ਪਾਉਣਾ ਦਰਿਆ ਦੇ ਪੈਣ ਹੁਲਾਰੇ ਲਾਉਣਾ, ਹੱਕ ਸੱਚ ਦੇ ਨਾਰੇ।
ਆਉਣਾ ਤੇਰੀਆਂ ਦੇ ਪੈਣ ਹਲਾਰੇ ਲਾਉਣਾ, ਹੱਕ ਸੱਚ ਦੇ ਨਾਰੇ।
ਅੱਲੇ ਦੀ ਰਾਣੀ ਤੇਰੇ ਨਾਲ ਰਹਿੰਦੀ ਆ ਵੇ, ਖੁੱਲੇ ਵਾਲ ਰਹਿੰਦੀ ਆ।
ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ, ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਆ।
ਉਹ ਕਿੱਡੇ ਮੀਆਂ ਰਾਣਾ ਜੀ ਧਮਾਲ ਪੈਂਦੀ ਆ। ਬੱਲੇ ਬੱਲੇ ਫਕੀਰਾ ਤੇਰੇ ਲੱਗੇ ਦਰਦ ਗਮਾਂ ਦੇ ਮੇਰੇ।
ਬੱਲੇ ਬੱਲੇ ਫਕੀਰਾ ਤੇਰੇ ਲੱਗੇ ਦਰਦ ਗਮਾਂ ਦੇ ਡੇਰੇ।
ਬੱਲੇ ਬੱਲੇ ਫਕੀਰਾ ਤੇਰੇ ਲੱਗੇ ਦਰਦ ਗਮਾਂ ਦੇ ਮੇਰੇ।
ਬੱਲੇ ਬੱਲੇ ਫਕੀਰਾ ਤੇਰੇ ਲੱਗੇ ਦਰਦ ਗਮਾਂ ਦੇ ਡੇਰੇ।
ਮੇਰੇ।
ਬੋਲ ਸਾਚੇ ਦਰਬਾਰ ਕੀ ਜੈ।
ਸਦਾ ਹੀ ਜੈ।
ਆਈ ਹੋਈ ਸੰਗਤ ਦੀ ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ ਜੈ।
ਸਦਾ ਹੀ ਜੈ। ਸਦਾ ਹੀ ਜੈ।
ਫਿਰ ਬੋਲੋ ਲਾਲਾ ਵਾਲੇ ਪੀਰ ਦੀ।
ਸਦਾ ਹੀ ਜੈ।
ਫਿਰ ਬੋਲੋ ਖਾਨ ਢੋਡੇ ਪੀਰ ਦੀ।
ਸਦਾ ਹੀ ਜੈ।
ਫਿਰ ਬੋਲੋ ਭੈਰੋ ਛੜੀਏ ਦੀ।
ਸਦਾ ਹੀ ਜੈ।
ਫਿਰ ਬੋਲੋ ਮੀਆਂ ਸ਼ਾਹ ਹੈਦਰ ਸ਼ੇਖ ਮੀਆਂ ਦੀ।
ਸਦਾ ਹੀ ਜੈ।
ਫਿਰ ਬੋਲੋ ਮੇਰੀ ਮਾਂ ਮਸਾਣੀ ਮਾਈ ਦੀ।
ਸਦਾ ਹੀ ਜੈ।
ਫਿਰ ਬੋਲੋ ਮਾਂ ਕਾਲਕਾ ਮਾਈ ਦੀ।
ਸਦਾ ਹੀ ਜੈ।
ਫਿਰ ਬੋਲੋ ਭਾਗੋ ਜਿਨਣੀ ਮਾਈ ਦੀ।
ਸਦਾ ਹੀ ਜੈ।
ਫਿਰ ਬੋਲੋ ਸ਼ਾਮ ਕਰਮੋਣੀ ਮਾਈ ਦੀ।
ਸਦਾ ਹੀ ਜੈ।
ਫਿਰ ਬੋਲੋ ਨੌ ਨਾਥਾਂ ਦੀ।
ਸਦਾ ਹੀ ਜੈ।
ਫਿਰ ਬੋਲੋ ਭੈਰੋ ਛੜੀਏ ਦੀ।
ਸਦਾ ਹੀ ਜੈ।
ਫਿਰ ਬੋਲੋ ਮੇਰੇ ਗੱਦੀ ਵਾਲੇ ਬਜ਼ੁਰਗ ਬਾਪੂ ਸੁੰਦਰਨਾਥ ਦੀ।
ਸਦਾ ਹੀ ਜੈ।
ਫਿਰ ਬੋਲੋ ਮੇਰੇ ਗੁਰੂ ਉਸਤਾਦ ਦੀ।
ਸਦਾ ਹੀ ਜੈ।
ਫਿਰ ਬੋਲੋ ਆਪੋ ਆਪਣੇ ਗੁਰੂ ਉਸਤਾਦ ਦੀ।
ਸਦਾ ਹੀ ਜੈ।
ਫਿਰ ਬੋਲੋ ਇਸ ਦਰਬਾਰ ਦੀ।
ਸਦਾ ਹੀ
ਕਿਆ ਬਈ। ਉਹ ਮਹੀਨਾ ਮਾਘ ਦਾ ਬਣਾ ਦੇ ਪੱਤੇ ਚੜੇ ਸੀ,
ਮਹੀਨਾ ਮਾਘ ਦਾ ਵਣਾਂ ਦੇ ਪੱਤੇ ਚੜੇ ਸੀ,
ਮਹੀਨਾ ਮਾਘ ਦਾ ਬਣਾ ਦੇ ਪੱਤੇ ਚੜੇ ਸੀ,
ਮਹੀਨਾ ਮਾਘ ਦਾ ਵਣਾਂ ਦੇ ਪੱਤੇ ਚੜੇ ਸੀ।
ਮੇਰਾ ਪੀਰ ਦੇ ਮਰਾਸੀ ਛੱਲਾ ਖੜੇ ਸੀ।
ਮੇਰਾ ਪੀਰ ਤੇ ਮਰਾਸੀ ਛੱਲਾ ਖੜੇ ਸੀ।
ਪੂਰੇ ਕਰਦੇ ਤੂੰ ਛੱਲੇ ਦੇ ਸਵਾਲ ਬਾਬਲਾ ਵੇ ਪੀਲਾਂ ਲੱਗਣ।
ਪੀਲਾਂ ਲੱਗਣ ਵਣਾਂ ਦੇ ਨਾਲ ਬਾਬਲਾ ਵੇ, ਪੀਲਾਂ ਲੱਗਣ, ਪੀਲਾਂ ਲੱਗਣ ਵਣਾਂ ਦੇ ਨਾਲ ਬਾਬਲਾ ਵੇ, ਪੀਲਾਂ ਲੱਗਣ।
ਕੀ ਕਹਿ ਗਿਆ ਮਾਲਕ ਭਾਈ? ਕਹਿੰਦਾ ਭਾਈ ਚੌਂਕੀ ਵਾਲੇ ਸੇਵਾਦਾਰ ਦੀ ਕਹਿੰਦਾ ਭਾਈ ਚੌਂਕੀ ਮਨਜ਼ੂਰ, ਸੇਵਾਦਾਰਾਂ ਦੀ ਕਹਿੰਦਾ ਭਾਈ ਸੇਵਾ ਮਨਜ਼ੂਰ। ਕਹਿੰਦਾ ਭਾਈ ਜੋ ਸ਼ਰਧਾ ਲੈ ਕੇ ਸਾਡੇ ਦਰਬਾਰ ਆ ਗਿਆ, ਕਹਿੰਦਾ ਭਾਈ ਖਾਲੀ ਆਇਆ ਜ਼ਰੂਰ ਆ, ਕਹਿੰਦਾ ਖਾਲੀ ਜਾਂਦਾ ਨਹੀਂ।
ਧੰਨ। ਹਾਂਜੀ।
ਕਹਿੰਦਾ
ਧੰਨ ਮਹਾਰਾਜ, ਧੰਨ ਜੀ।
ਕਹਿੰਦਾ ਭਾਈ ਜੋ ਯਕੀਨ ਭਰੋਸਾ ਖੜ ਗਿਆ, ਕਰਕੇ ਖੜ ਗਿਆ,
ਹਾਂਜੀ।
ਕਹਿੰਦਾ ਸਮਝ ਲਾ ਅੱਜ ਕੱਲ ਉਹਦਾ ਬੇੜਾ ਤਰ ਗਿਆ।
ਧੰਨ ਮਹਾਰਾਜ,
ਬੋਲ ਬਾਬਾ ਤੇਰੇ ਸੱਚੇ ਸੁੱਚੇ ਦਰਬਾਰ ਕੀ ਜੈ। ਕਹਿ ਭਾਈ
ਸਦਾ ਹੀ ਜੀ।
ਉਹ ਗੱਦੀ ਵਾਲੇ ਬਜ਼ੁਰਗਾਂ ਵੇ ਲਾਜਾ ਤੈਨੂੰ ਸ਼ਰਮਾ ਮੈਨੂੰ, ਗੱਦੀ ਵਾਲੇ ਬਜ਼ੁਰਗਾਂ ਵੇ,
ਵੇ ਲਾਜਾ ਤੈਨੂੰ ਤੇ ਸ਼ਰਮਾ ਮੈਨੂੰ,
ਗੱਦੀ ਵਾਲੇ ਬਜ਼ੁਰਗਾਂ ਵੇ ਲਾਜਾ ਤੈਨੂੰ ਸ਼ਰਮਾ ਮੈਨੂੰ। ਉਹ ਬੱਲੇ ਬੱਲੇ ਬਜ਼ੁਰਗਾਂ ਤੇਰੇ ਆ ਜਾ ਮਾਰ ਕਦੀ ਤੇ ਗੇੜੇ,
ਬੱਲੇ ਬੱਲੇ ਬਜ਼ੁਰਗਾ ਤੇਰੇ ਆ ਜਾ ਮਾਰਗ ਦਿੱਤੇ ਗੇੜੇ,
ਬੱਲੇ ਬੱਲੇ ਬਜ਼ੁਰਗਾਂ ਤੇਰੇ ਆ ਜਾ ਮਾਰ ਕਦੀ ਤੇ ਗੇੜੇ।
ਬੱਲੇ ਬੱਲੇ ਬਜ਼ੁਰਗਾ ਤੇਰੇ ਆ ਜਾ ਮਾਰਗ ਦਿੱਤੇ ਗੇੜੇ।
ਮੈਨੂੰ ਰੋਕਣ ਵਾਲੇ ਕਿਹੜੇ? ਗੱਦੀ ਵਾਲੇ ਬਜ਼ੁਰਗਾਂ ਵੇ ਲਾਜਾ ਤੈਨੂੰ ਸ਼ਰਮਾ ਮੈਨੂੰ, ਗੱਦੀ ਵਾਲੇ ਬਜ਼ੁਰਗਾਂ ਵੇ।
ਸਾਈਂ ਲੋਕ ਕਹਿੰਦੇ ਸਾਰੇ ਘਰ ਦੀ ਬਾਬਤ ਭਾਈ ਕਾਣ ਹੋਵੇ, ਸਾਰੇ ਘਰ ਦੇ ਵਿੱਚ ਵਿਘਨ ਪੈ ਜਾਂਦਾ ਹੋਵੇ, ਕਾਰੋਬਾਰ ਚੱਲਦਾ ਚੱਲਦਾ ਬੰਦ ਹੋ ਜਾਂਦਾ ਹੋਵੇ, ਸਾਰੇ ਘਰ ਦੀ ਬਾਬਤ ਪੁੱਛਦੇ ਹੋਣ ਵੀ ਬਾਬਾ ਜੀ ਕੋਈ ਰੱਬੀ ਰੋਗ ਹੈ ਜਾਂ ਕੀ ਹੋ ਜਾ। ਸਾਰੇ ਘਰ ਦੀ ਬਾਬਤ ਜਿਹਨੇ ਜਿਹਨੇ ਗਾਣਾ ਹੱਥ ਕੰਨ ਪਾਇਆ ਹੱਥ ਖੜਾ ਕਰ ਦੋ। ਸਾਰੇ ਘਰ ਦੀ ਬਾਬਤ,
ਉੱਠੋ ਭਾਈ, ਸਾਰੇ ਘਰ ਦੀ ਬਾਬਤ ਕਰਨਾ ਹੈ।
ਸਾਰੇ ਘਰ ਦੀ ਬਾਬਤ, ਸਾਰੇ ਘਰ ਦੀ ਬਾਬਤ ਕੌਣ ਕੌਣ ਪੁੱਛਣਾ ਆ?
ਜੇ ਕੋਈ ਹੈ ਤਾਂ ਅੱਗੇ ਆ ਜੇ। ਬਾਬਾ ਜੀ ਕੀ ਹਾਲ ਆ?
ਜੀ।
ਮਾਲਕ ਭਲਾ ਕਰੇ, ਤੇਰੇ ਕਾਰੋਬਾਰ 'ਚ ਕਰੇ ਬਰਕਤ, ਮਾਲਕ ਦੇਵੇ ਤੈਨੂੰ ਸੁੱਖ ਜਿਹੜੀ ਲੈਣ ਆਇਆ। ਤੇ ਅੱਧੇ ਸ਼ਹਿਰ 'ਚ ਲੱਡੂ ਵੰਡਾ ਦਈਏ ਫਿਰ ਆਪਾਂ। ਕਿਹਾ ਭਾਈ ਅੱਗੇ ਇੱਧਰ ਆ ਜਾਓ। ਘਰ ਦੀ ਬਾਬਤ ਹੋਰ ਕੌਣ ਕੌਣ ਆਇਆ? ਘਰ ਦੀ ਬਾਬਤ ਸਾਰੇ ਘਰ ਦੀ ਬਾਬਤ ਮੈਨੂੰ ਬਾਅਦ 'ਚ ਨਾ ਪੁੱਛੋ ਬਾਬਾ ਜੀ ਮੈਂ ਰਹਿ ਗਿਆ।
ਇਹ ਕੋਈ ਗੱਲ।
ਜੇ ਕੋਈ ਹੈ ਤਾਂ ਅੱਗੇ ਆ ਜੇ। ਸਾਰੇ ਘਰ ਦੀ ਬਾਬਤ ਪਿੱਛੇ ਹੋ ਜਾਓ। ਸਾਰੇ ਘਰ ਦੀ ਬਾਬਤ ਕੋਈ ਹੋਰ ਹੈ? ਕਹਿ ਭਾਈ ਵੇਖ ਇਹਨਾਂ 'ਚ ਪੁੱਛ ਕੀ ਦੀ ਆ।
ਓ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ।
ਉਹ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ।
ਆ ਗੋਲੀ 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 ਵੇ ਬਾਬਾ ਮੈਂ ਗੋਲੀ ਤੇਰੀ।
ਉਹ ਗੋਲੀ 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 ਵੇ ਬਾਬਾ ਮੈਂ ਗੋਲੀ ਤੇਰੀ।
ਓ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ। ਓ ਮੇਰੇ ਲਾਲਾ ਵਾਲਿਆ ਪੀਰਾ ਤੇਰਾ ਗੁੰਦ ਲਿਆਵਾਂ ਜੀਰਾ।
ਆ ਲਾਲ ਵਾਲਿਆ ਪੀਰਾ ਤੇਰਾ ਗੁੰਦ ਲਿਆਵਾਂ ਚੀਰਾ।
ਮੇਰੇ ਲਾਲਾ ਵਾਲਿਆ ਪੀਰਾ ਤੇਰਾ ਗੁੰਦ ਲਿਆਵਾਂ ਜੀਰਾ।
ਮੇਰੇ ਲਾਲਾ ਵਾਲਿਆ ਪੀਰਾ ਤੇਰਾ ਗੁੰਦ ਲਿਆਵਾਂ ਤੇਰਾ।
ਤੇਰਾ ਗੁੰਦ ਲਿਆਵਾਂ ਜੀਰਾ ਵੇ ਬਾਬਾ ਮੈਂ ਨੌਕਰ ਤੇਰੀ।
ਉਹ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ।
ਓ ਗੋਲੀ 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 ਵੇ ਬਾਬਾ ਮੈਂ ਗੋਲੀ ਤੇਰੀ।
ਮਾਲਕ ਕਹਿੰਦਾ ਵੀ ਸਾਰੇ ਘਰ ਦੀ ਬਾਬਤ ਕੰਨ ਹੋਵੇ, ਬੱਚੇ ਦੋ ਹੋਣ, ਮੁੰਡਾ ਤੇ ਕੁੜੀ। ਕਹਿੰਦਾ ਮਾਈ ਤੇਰੇ ਬੱਚੇ ਕਿੰਨੇ ਆ? ਬੈਠ ਜਾ। ਆਪਣੇ ਬੈਠ ਜਾ। ਆਪਣੇ ਭਾਈ ਦੋ ਕੁੜੀਆਂ ਇੱਕ ਕਾਕਾ। ਆਪਣੇ ਬੱਚੇ ਤੂੰ ਖੜ ਜਾ ਫਿਰ, ਤੁਸੀਂ ਬੈਠ ਜਾਓ ਇੱਕ ਵਾਰੀ। ਕਹਿ ਭਾਈ
ਓ ਤੇਰੇ ਚੱਲ ਨਿਗਾਹੇ ਆਵਾਂ ਤੈਨੂੰ ਮਿੰਨਤਾਂ ਨਾਲ ਬਣਾਵਾਂ।
ਤੇਰੇ ਚੱਲ ਨਿਗਾਹੇ ਆਵਾਂ ਤੈਨੂੰ ਮਿੰਟਾਂ ਨਾਲ ਮਨਾਵਾਂ।
ਤੇਰੇ ਚੱਲ ਨਿਗਾਹੇ ਆਵਾਂ ਤੈਨੂੰ ਮਿੰਨਤਾਂ ਨਾਲ ਬਣਾਵਾਂ।
ਤੇਰੇ ਚੱਲ ਨਿਗਾਹੇ ਆਵਾਂ ਤੈਨੂੰ ਮਿੰਟਾਂ ਨਾਲ ਮਨਾਵਾਂ।
ਸਾਊਂਡ 'ਚ ਦਿੱਕਤ ਕੀ ਆਉਂਦੀ ਆ? ਆਵਾਜ਼ ਹੀ ਪਾੜਦੀ ਕਦੋਂ ਹੈ? ਜਿਵੇਂ ਵੀ ਸੈੱਟ ਕਰੋ ਯਾਰ ਇਹਨੂੰ, ਨਜ਼ਾਰਾ ਹੀ ਨਹੀਂ ਆ ਰਿਹਾ। ਕਹਿ ਭਾਈ
ਘਟਾ ਦੋ, ਵਧਾਓ ਨਾ ਇਹਨੂੰ, ਘਟਾ
ਬੋਲ ਸਾਚੇ ਦਰਬਾਰ ਕੀ ਜੈ।
ਉਹ ਤੇਰੇ ਚੱਲ ਨਗਾਹੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਤੇਰੇ ਚੱਲ ਨਿਗਾਹੇ ਆਵਾਂ, ਤੈਨੂੰ ਮਿੰਤਾਂ ਨਾਲ ਬਣਾਵਾਂ।
ਤੇਰੇ ਚੱਲ ਨਗਾਹੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਤੇਰੇ ਚੱਲ ਨਿਗਾਹੇ ਆਵਾਂ, ਤੈਨੂੰ ਮਿੰਤਾਂ ਨਾਲ ਬਣਾਵਾਂ।
ਤੇਰੇ ਹਾਰ ਫੁੱਲਾਂ ਦੇ ਪਾਵਾਂ ਵੇ ਬਾਬਾ ਮੈਂ ਨੌਕਰ ਤੇਰੀ।
ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ।
ਆ ਗੋਲੀ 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 ਵੇ ਬਾਬਾ ਮੈਂ ਗੋਲੀ ਤੇਰੀ। ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ।
ਗੋਲੀ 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 ਵੇ ਬਾਬਾ ਮੈਂ ਗੋਲੀ ਤੇਰੀ।
ਹਾਂ ਵੀ ਸ਼ੇਰਾ, ਮੈਨੂੰ ਇੱਕ ਗੱਲ ਦੱਸੀ, ਰਾਜਾ ਬਾਬਾ ਜੀ ਪਹਿਲੀ ਵਾਰ ਦੇਖਿਆ, ਡੇਰਾ ਪਹਿਲੀ ਵਾਰ ਦੇਖਿਆ? ਮਾਲਕ ਮੇਰਾ ਕੀ ਕਹਿੰਦਾ ਬੱਚੇ ਹੋਏ? ਕਹਿੰਦਾ ਮਨ ਕਈ ਵਾਰੀ ਐਂ ਹੋ ਜਾਂਦਾ ਵੀ ਸਾਡੇ ਪਾ ਦਾ ਰੱਬ ਹੈ ਨਹੀਂਗਾ। ਜਿਵੇਂ ਬੰਦਾ ਹਰੇਕ ਜਗ੍ਹਾ ਜਾਂਦਾ, ਉੱਥੇ ਯਕੀਨ ਭਰੋਸਾ ਰੱਖਦਾ ਵੀ ਮੇਰਾ ਕੁਝ ਭਲਾ ਹੋ ਜਾਏ। ਮਾਲਕ ਕਹਿੰਦਾ ਵੀ ਯਕੀਨ ਭਰੋਸੇ ਕਰ ਕਰ ਮਨ ਪੱਟਿਆ ਗਿਆ। ਕਹਿੰਦਾ ਜਿੱਥੇ ਵੀ ਗਏ ਆ, ਜਿਹਦਾ ਵੀ ਓਟ ਆਸਰਾ ਤੱਕਿਆ, ਮਾਲਕ ਕਹਿੰਦਾ ਵੀ ਖੈਰ ਪੱਲੇ ਨਹੀਂ ਪਈ। ਤੇ ਅੱਜ ਦੀ ਘੜੀ ਫਕਰਾਂ ਫਕੀਰਾਂ ਦੇ ਧਰਮ ਸਥਾਨਾਂ ਤੋਂ ਮਨ ਚੱਕਿਆ ਗਿਆ, ਵਿਸ਼ਵਾਸ ਉੱਡ ਗਿਆ। ਮੈਨੂੰ ਇੱਕ ਗੱਲ ਦੱਸੀ ਬੱਚੇ ਓਏ, ਜਿਵੇਂ ਹਰ ਵਕਤ ਐਂ ਹੋਏ ਰਹਿੰਦਾ ਜਿਵੇਂ ਬੀਪੀ ਲੋ ਹੋ ਗਿਆ ਹੋਵੇ, ਤੇਰਾ ਦਿਲ ਦੀ ਧੜਕਣ ਵੱਧ ਗਈ ਹੋਵੇ ਤੇ ਲੱਤਾਂ ਕੰਬਣ ਲੱਗ ਪੈਂਦੀਆਂ। ਕਿਆ ਭਾਈ
ਉਹ ਪੀਰਾਂ ਮਸਤ ਫਕੀਰਾਂ ਮਾਂ ਦੇ ਖੈਰ ਮੰਗਦੀ ਨੂੰ।
ਓ ਪੀਰਾਂ ਮਸਤ ਫਕੀਰਾਂ ਪਾ ਦੇ ਖੈਰ ਮੰਗਤੀ ਨੂੰ।
ਉਹ ਪੀਰਾਂ ਮਸਤ ਫਕੀਰਾਂ ਮਾਂ ਦੇ ਖੈਰ ਮੰਗਦੀ ਨੂੰ।
ਓ ਪੀਰਾਂ ਮਸਤ ਫਕੀਰਾਂ ਪਾ ਦੇ ਖੈਰ ਮੰਗਤੀ ਨੂੰ।
ਤੇਰਾ ਮਲਿਆ ਤੇ ਮਾਰਾ ਮਾਂ ਦੇ ਖੈਰ ਮੰਗਦੀ ਨੂੰ।
ਤੇਰਾ ਮਲਿਆ ਦੁਆਰਾ ਪਾ ਦੇ ਖੈਰ ਮੰਗਤੀ।
ਉਹ ਪੀਰਾਂ ਮਸਤ ਫਕੀਰਾਂ ਮਾਂ ਦੇ ਖੈਰ ਮੰਗਦੀ ਨੂੰ।
ਓ ਪੀਰਾਂ ਮਸਤ ਫਕੀਰਾਂ ਪਾ ਦੇ ਖੈਰ ਮੰਗਤੀ ਨੂੰ।
ਉਹ ਪੀਰਾਂ ਮਸਤ ਫਕੀਰਾਂ ਮਾਂ ਦੇ ਖੈਰ ਮੰਗਦੀ ਨੂੰ। ਉਹ ਬੱਲੇ ਬੱਲੇ ਖੁਦਾ ਦਾ ਸ਼ੇਰਾ ਵੇ ਰੱਬ ਵਰਗਾ ਆਸਰਾ ਤੇਰਾ।
ਬੱਲੇ ਬੱਲੇ ਖੁਦਾ ਦਾ ਸ਼ੇਰਾ ਵੇ ਰੱਬ ਵਰਗਾ ਆਸਰਾ ਤੇਰਾ।
ਬੱਲੇ ਬੱਲੇ ਖੁਦਾ ਦਾ ਸ਼ੇਰਾ ਵੇ ਰੱਬ ਵਰਗਾ ਆਸਰਾ ਤੇਰਾ।
ਬੱਲੇ ਬੱਲੇ ਖੁਦਾ ਦਾ ਸ਼ੇਰਾ ਵੇ ਰੱਬ ਵਰਗਾ ਆਸਰਾ ਤੇਰਾ।
ਓਏ ਰੱਬ ਵਰਗਾ ਆਸਰਾ ਤੇਰਾ ਮਾਂ ਦੇ।
ਬੱਚੇ ਹੋਏ, ਪੀਰ ਮੇਰਾ ਕੀ ਕਹਿੰਦਾ? ਕਹਿੰਦਾ ਵੀ ਤੇਰੀ ਦੇਹ ਸਹੀ ਨਹੀਂ ਰਹਿੰਦੀ, ਸਰੀਰ ਸਹੀ। ਮਾਈਕ ਤਾਂ ਕਰ ਲਾ, ਜੇ ਗੱਲ ਨਾ ਸਮਝ ਲੱਗੇ ਮੈਨੂੰ ਦੁਬਾਰਾ ਪੁੱਛ ਲਈ। ਸਾਈਂ ਲੋਕ ਮੇਰੇ ਕੀ ਦੱਸਦੇ ਆ, ਜਿਹੜਾ ਤੁਸੀਂ ਮੇਰੇ ਤੋਂ ਪੁੱਛਣ ਆਏ ਆ, ਮਾਲਕ ਕਹਿੰਦਾ ਵੀ ਦੇਹ ਨਹੀਂ ਤੇਰੀ ਸਹੀ ਰਹਿੰਦੀ। ਦੇਹ ਬਾਰੇ ਪੁੱਛਦੇ ਆ, ਬਾਬਾ ਜੀ ਕੋਈ ਰੱਬੀ ਰੋਗ ਆ ਜਾਂ ਕੋਈ ਉਲਝਾ ਜਾਂ ਕੀ ਰੌਲਾ, ਇਹੀ ਪੁੱਛਣਾ ਹੈ ਬੱਚੇ। ਮਾਲਕ ਬੱਚੇ ਤੈਨੂੰ ਦੱਸ ਵੀ ਦੇਊਗਾ ਜੀ। ਕਿਆ ਭਾਈ
ਬੰਦਾ ਮਾਰਦਾ ਵਾਜਾ ਬਾਬਾ ਸਮਝ ਮੈਨੂੰ ਕੋਈ ਆਉਂਦੀ ਨਾ।
ਦਾ ਮਾਰਦਾ ਵਾਜਾਂ ਬਾਬਾ ਸਮਝ ਮੈਨੂੰ ਕੋਈ ਆਉਂਦੀ ਨਾ।
ਬੰਦਾ ਮਾਰਦਾ ਵਾਜਾਂ ਬਾਬਾ ਸਮਝ ਮੈਨੂੰ ਕੋਈ ਆਉਂਦੀ ਨਾ।
ਉਹ ਬੰਦਾ ਮਾਰਦਾ ਵਾਜਾਂ ਬਾਬਾ ਸਮਝ ਮੈਨੂੰ ਕੋਈ ਆਉਂਦੀ ਨਾ।
ਉਹ ਡਰਦੀ ਮਾਰੀ ਏਦਾਂ ਬਾਬਾ ਪੈਰ ਪੁੰਜੇ ਵੀ ਲਾਉਂਦੀ ਨਾ।
ਡਰਦੀ ਮਾਰੀ ਇਹ ਤਾਂ ਬਾਬਾ ਪਹਿਰ ਪੁੰਜੇ ਵੀ ਲਾਉਂਦੀ ਨਾ।
ਓ ਖੈਰ ਮੰਗਦੀ ਨੂੰ ਪਾਉਂਦੇ ਖੈਰ ਮੰਗਦੀ ਨੂੰ, ਪੀਰਾਂ ਮਸਤ ਫਕੀਰਾਂ ਪਾਉਂਦੇ ਖੈਰ ਮੰਗਦੀ, ਪੀਰਾਂ ਮਸਤ ਫਕੀਰਾਂ ਪਾਉਂਦੇ, ਓ ਪੀਰਾਂ ਮਸਤ ਫਕੀਰਾਂ ਪਾਉਂਦੇ ਖੈਰ ਮੰਗਦੀ ਨੂੰ।
ਮਤ ਫਕੀਰਾਂ ਪਾਦੇ ਖੈਰ ਮੰਗਦੀ, ਹੱਥ ਖੈਰ ਮੰਗ।
ਓਏ ਇਹਨੂੰ ਕਹਿੰਦੇ ਨੇ ਬਾਬਾ ਰਾਜਾ ਜੀ ਦੇ ਨਾਂ ਦੀ ਛਾਵਾਂ ਛਾਵਾਂ।
ਬੱਚੇ ਕਈ ਵਾਰੀ ਐਂ ਲੱਗਦਾ ਵੀ ਮੇਰੇ ਮਗਰ ਕੋਈ ਤੁਰਿਆ ਫਿਰਦਾ ਹੋਵੇ। ਤੇ ਦੂਜੀ ਮੈਨੂੰ ਗੱਲ ਇਹ ਦੱਸੀ ਬੱਚੇ, ਇੱਕ ਪਰਿਵਾਰ ਵਿੱਚ ਇੱਕ ਪਰਿਵਾਰ ਚੋਂ ਦੋ ਧੀਆਂ ਇੱਕ ਘਰ ਦੇ ਵਿੱਚ ਵਿਆਹੀਆਂ ਹੋਈਆਂ, ਵੀ ਕਹਿਣ ਦਾ ਮਸਲਾ ਵੀ ਦੋ ਭੈਣਾਂ ਤੁਸੀਂ ਇੱਕ ਪਰਿਵਾਰ 'ਚ ਵਿਆਹੀਆਂ ਹੋਈਆਂ। ਕਈ ਵਾਰੀ ਐਂ ਲੱਗਦਾ ਵੀ ਮੇਰੇ ਮਗਰ ਕੋਈ ਬੰਦਾ ਤੁਰਿਆ ਫਿਰਦਾ ਵੀ, ਮੈਨੂੰ ਲੱਗਦਾ ਵੀ ਕੋਈ ਤੁਰਿਆ ਫਿਰਦਾ। ਲੈ ਬੱਚੇ ਹੋਏ ਆਪਾਂ ਰੌਲਾ ਵੀ ਲੱਭ ਲੈਂਦੇ ਤੇ ਸੈੱਟ ਵੀ ਕਰ ਦਿੰਦੇ ਆ। ਕਿਆ ਭਾਈ,
ਆ ਤੇਰੇ ਨਾਲ ਮਸਾਣੀ ਚੱਲੇ ਤੇਰੀ ਹੋ ਗਈ ਬੱਲੇ ਬੱਲੇ।
ਤੇਰੇ ਨਾਲ ਮਸਾਣੀ ਚੱਲੇ ਤੇਰੀ ਹੋ ਗਈ ਬੱਲੇ ਬੱਲੇ ਬੱਲੇ।
ਓ ਤੇਰੇ ਨਾਲ ਮਸਾਣੀ ਚੱਲੇ ਤੇਰੀ ਹੋ ਗਈ ਬੱਲੇ ਬੱਲੇ।
ਤੇਰੇ ਨਾਲ ਮਸਾਣੀ ਚੱਲੇ ਤੇਰੇ ਨਾਂ ਦੀ ਬੱਲੇ ਬੱਲੇ।
ਤੇਰਾ ਭੁੱਲਿਆ ਦਵਾਰਾ ਪਾਉਂਦੇ ਖੈਰ ਮੰਗਦੀ ਨੂੰ, ਪੀਰਾਂ ਮਸਤ ਫਕੀਰਾਂ ਪਾਉਂਦੇ ਖੈਰ, ਆ ਪੀਰਾਂ ਮਸਤ ਫਕੀਰਾਂ ਪਾਉਂਦੇ, ਓ ਪੀਰਾਂ ਮਸਤ ਫਕੀਰਾਂ ਪਾਉਂਦੇ ਖੈਰ ਮੰਗਦੀ ਨੂੰ।
ਫਕੀਰਾਂ ਪਾਦੇ ਖੈਰ ਮੰਗਦੀ ਨੂੰ, ਪੀਰਾਂ ਮਸਤ ਫਕੀਰਾਂ ਪਾਦੇ ਖੈਰ ਮੰਗਦੀ ਨੂੰ, ਖੈਰ ਮੰਗਦੀ ਨੂੰ।
ਸੁਪਨੇ ਦੇ ਵਿੱਚ ਕਈ ਵਾਰੀ ਇੱਕ ਬੰਦਾ ਦਿਖਣ ਲੱਗ ਪੈਂਦਾ, ਸ਼ਾਇਦ ਨਹੀਂ, ਹਾਂ ਨਾ, ਤੇ ਸਾਰਾ ਸਰੀਰ ਜਿਵੇਂ ਜਕੜਿਆ ਜਾਂਦਾ ਤੇਰੇ, ਜਿਵੇਂ ਐਂ ਲੱਗਦਾ ਹੁੰਦਾ ਮੋਢੇ ਫੜੇ ਗਏ ਹੋਣ, ਵਿਆਹ ਚੀਜ਼ਾਂ ਦੇ ਵਿੱਚ ਦਰਦ ਬਣ ਜਾਂਦਾ ਤੁਹਾਡੇ। ਮੇਨ ਜਿਹੜੀ ਦਿੱਕਤ ਆ ਚੀਜ਼ ਪਿੱਛੋਂ ਰੀੜ੍ਹ ਦੀ ਹੱਡੀ ਦੀ, ਇੱਥੇ ਇਹਨਾਂ ਚੀਜ਼ਾਂ 'ਚ ਦਰਦ ਰਹਿੰਦਾ। ਇਹ ਪੁੱਛਦੇ ਆ ਵੀ ਕਿਉਂ ਰਹਿੰਦਾ। ਇੱਕ ਤਾਂ ਬੱਚੇ ਤੇਰਾ ਨਾ ਬੀਪੀ ਦਾ ਜਿਹੜਾ ਲੈਵਲ ਉਲਟ ਪੁਲਟ ਹੋਇਆ ਪਿਆ। ਜੇ ਤਾਂ ਮੈਂ ਪੈਸੇ ਲੈਣੇ ਹੁਣ ਮੈਂ ਕਹਿੰਦਾ ਵੀ ਸੈੱਟ ਆ ਗਈ ਆ ਤੇ ਜਲਦੀ ਜਲਦੀ ਇਲਾਜ ਕਰਵਾ ਲਾ, ਉਹ ਚੱਕਰ ਨਹੀਂ। ਜਿਹੜਾ ਤੇਰਾ ਸਰੀਰ ਸੈੱਟ ਨਹੀਂ ਰਹਿੰਦਾ, ਤੇਰਾ ਬੀਪੀ ਘੱਟ ਜਾਂਦਾ ਬੱਚੇ। ਬੀਪੀ ਦਾ ਜਿਹੜਾ ਲੈਵਲ ਆ ਨਾ ਉਲਟ ਪੁਲਟ ਹੋ ਜਾਂਦਾ, ਉਹਦੇ ਕਰਕੇ ਚੱਕਰ ਵੀ ਆਉਣ ਲੱਗ ਪੈਂਦੇ ਆ। ਕਹਿ ਭਾਈ
ਉਹ ਤੇਰਾ ਗਲੀ ਗਲੀ ਛਣਕਾਟਾ ਭਾਗੋ ਜਿੰਨਣੀਏ ਨੀ, ਉਹ ਭਾਗੋ ਜਿੰਨਣੀਏ ਨੀ।
ਤੇਰਾ ਗਲੀ ਗਲੀ ਹਿਰਕਾਟਾ ਬਾਗੋ ਜਿੰਨਣੀਏ ਨੀ, ਬਾਗੋ ਜਿੰਨਣੀਏ ਨੀ।
ਤੇਰਾ ਗਲੀ ਗਲੀ ਕਾਂਡਾ ਭਾਗੋ ਜਿੰਨਣੀਏ ਨੀ, ਉਹ ਭਾਗੋ ਜਿੰਨਣੀਏ ਨੀ।
ਬੱਚੇ ਸਰੀਰ ਤੇਰਾ ਸਹੀ ਕਰ ਦੇਣਾ, ਬਾਹਰ ਦਾ ਕੋਈ ਰੌਲਾ ਹੈ ਨਹੀਂ, ਭੂਤ ਪ੍ਰੇਤ ਦਾ ਚੱਕਰ ਹੈ ਨਹੀਂ, ਘਰ ਦੀ ਕੁਛ ਮੰਨਤਾ ਸੈੱਟ ਕਰਨ ਵਾਲੀ ਆ, ਰੱਖ ਕਰ ਦੇਣਾ, ਆਉਂਦੇ ਹਫ਼ਤੇ ਤੱਕ ਸਹੀ ਹੋ ਜਾਏਗੀ। ਆਪਦੇ ਘਰੇ ਜਾ ਕੇ ਦੱਸਦੀ ਵੀ ਬਾਬਾ ਜੀ ਕਹਿੰਦੇ ਆ ਵੀ ਬਾਹਰ ਦਾ ਕੋਈ ਰੌਲਾ ਨਹੀਂ ਹੈਗਾ, ਘਰ ਦੀ ਮੰਨਤਾ ਉਲਟ ਪੁਲਟ ਹੋ ਗਈ ਆ, ਜਿਸ ਕਰਕੇ ਲੱਗਦਾ ਵੀ ਮੇਰੇ ਮਗਰ ਕੋਈ ਬੰਦਾ ਤੁਰਿਆ ਫਿਰਦਾ, ਮੈਨੂੰ ਕੋਈ ਚੀਜ਼ ਲੱਗਦੀ ਆ। ਘਰ ਦੀ ਕੁਛ ਸੈਟਿੰਗ ਕਰਨ ਵਾਲੀ ਆ, ਮੈਂ ਕਰਕੇ ਦਿੰਨਾ, ਰੱਖ ਕਰ ਦੇਣਾ, ਆਉਂਦੇ ਹਫ਼ਤੇ ਤੱਕ ਬੱਚੇ ਸੈੱਟ ਹੋ ਜਾਣਗੇ। ਥੋੜ੍ਹੀ ਜਿਹੀ ਦਵਾਈ ਲਿਖੂੰਗਾ, ਵੀਕਨੈਸ ਕਰਕੇ ਜ਼ਿਆਦਾ ਚੱਕਰ ਆਉਂਦੇ ਆ, ਉਹਦੇ ਕਰਕੇ ਲੱਤਾਂ ਬਾਹਾਂ ਟੁੱਟਦੀ ਰਹਿੰਦੀਆਂ। ਤੇ ਦੂਜੀ ਗੱਲ ਦੱਸੀ ਮੈਨੂੰ ਬੱਚੇ ਗੁੱਡੀਆਂ ਗੁੱਡੀਆਂ ਤੇਰੇ ਕੋਲੇ, ਇਹਦੀ ਤਰਫੋਂ ਵੀ ਮਨ ਬੜਾ ਉਦਾਸ ਰਹਿੰਦਾ ਹਨਾ। ਕਿਰਪਾ ਹੋ ਜੂਗੀ, ਭਰੋਸਾ ਰੱਖੀ। ਜੇ ਤਾਂ ਦੋਨੇ ਜੀਆਂ ਜਿਵੇਂ ਅੱਜ ਪਹਿਲੀ ਵਾਰ ਆਏ ਆ, ਪਹਿਲੀ ਵਾਰ ਆਏ ਆ, ਪਹਿਲੀ ਵਾਰੀ ਦੇ ਵਿੱਚ ਬੱਚੇ ਦੇਹ ਤੇਰੀ ਸੈੱਟ ਕਰ ਦੇਣਾ, ਤੈਨੂੰ ਪਤਾ ਲੱਗੂਗਾ ਬਾਬਾ ਜੀ ਕੋਲੇ ਗਏ ਸੀ, ਆਉਂਦੇ ਹਫ਼ਤੇ ਨੂੰ ਮੇਰੀ ਦੇਹ ਸਹੀ ਹੋ ਗਈ। ਜੇ ਲੱਗੇ ਵੀ ਬਾਬਾ ਜੀ ਕੋਲੇ ਗਈ ਸੀ, ਮੇਰੀ ਦੇਹ ਦੇਹ ਸਹੀ ਹੋ ਗਈ ਆ, ਅਸੀਂ ਲੈਣਾ ਪੁੱਤ, ਫਿਰ ਦੋਨੇ ਜੀ ਮੇਰੇ ਕੋਲੇ ਪੰਜ ਛੇ ਚੌਂਕੀਆਂ ਲਗਾਤਾਰ ਭਰੋ, ਦੂਜੀ ਤੀਜੀ ਚੌਂਕੀ ਤੇ ਆਵਾਜ਼ ਵੱਜੂਗੀ, ਮਾਲਕ ਰੰਗ ਭਾਗ ਲਾ ਦੂਗਾ, ਕਿਰਪਾ ਹੋ ਜੂਗੀ, ਰਹਿਮਤ ਹੋ ਜੂਗੀ। ਜਿਹੜਾ ਬੱਚੇ ਸਰੀਰ ਤੇਰਾ ਸਹੀ ਨਹੀਂ ਰਹਿੰਦਾ, ਜਾਣ ਲੱਗਾ ਮੈਨੂੰ ਮਿਲਦੀ ਸੈੱਟ ਹੋ ਜਾਏਗਾ। ਢਾਲਿਆਂ ਦੀ, ਪੂਜਾ ਦੀ, ਪੈਸੇ ਦੇਣ ਦੀ ਲੋੜ ਹੈ ਨਹੀਂ, ਵੈਸੇ ਸਹੀ ਕਰ ਦੂੰਗਾ। ਮਾਲਕ ਭਲਾ ਕਰੇ ਤੇ ਤੁਹਾਡੇ ਕਾਰੋਬਾਰ 'ਚ ਕਰੇ ਬਰਕਤ, ਰੰਗ ਭਾਗ ਲਾ ਕੇ ਰੱਖੇ ਸਾਈਂ ਮੇਰਾ। ਸਾਜੀ ਮੇਰੇ ਨੂੰ ਇੱਕ ਸੌ ਰੁਪਏ ਮੱਥਾ ਟੇਕਣਾ, ਮੇਰੀ ਕੋਈ ਫੀਸ ਨਹੀਂ। ਮਾਈਕ ਇੱਧਰ ਦੇ ਦਿਓ। ਕਹਿ ਭਾਈ।
ਪੌਣਾ ਦੇ ਪੈਣ ਹੁਲਾਰੇ ਵੇ ਲੱਗਦੇ ਤੇਰੇ ਬੋਲ ਪਿਆਰੇ,
ਪੌਣਾ ਦੇ ਬਾਣਾ ਲਾਲੇ ਵੇ ਲੱਗਦੇ ਤੇਰੇ ਬੋਲ ਪਿਆਰੇ,
ਪੌਣਾ ਦੇ ਪੈਣ ਹੁਲਾਰੇ ਵੇ ਲੱਗਦੇ ਤੇਰੇ ਬੋਲ ਪਿਆਰੇ।
ਪੌਣਾ ਦੇ ਬਾਣਾ ਲਾਲੇ ਵੇ ਲੱਗਦੇ ਤੇਰੇ ਬੋਲ ਪਿਆਰੇ।
ਹਾਂ ਪੀਰਾਂ ਦੇ ਦਰ ਦੇ ਉੱਤੇ ਜੱਸ ਚਲੂ ਨਿੱਕੇ ਦਾ, ਬਾਬਾ ਮੇਰਾ ਬੜਾ ਸ਼ਕੀਨੀ ਚਾਦਰੇ ਚਿੱਟੇ ਦਾ, ਬਾਬਾ ਮੇਰਾ ਬੜਾ ਸ਼ਕੀਨੀ।
ਸਾਈਂ ਲੋਕ ਕਹਿੰਦੇ ਕੋਈ ਮਿੱਠੀ ਮਰਿਆਦ ਲਈ ਕਣ ਪਾਉਂਦਾ ਹੋਵੇ, ਕੰਨਿਆ ਕੰਨਿਆ ਘਰੇ ਹੋਣ, ਮਿੱਠੀ ਮਰਿਆਦ ਪੁੱਤ ਦੀ ਬਾਬਤ ਆਸ ਉਮੀਦ ਲੈ ਕੇ ਆਏ ਹੋਣ। ਹਾਂ ਵੀ ਸ਼ੇਰਾ ਪਹਿਲੀ ਵਾਰ ਦੇਖਿਆ ਰਾਜਾ ਬਾਬਾ, ਕਹਿ ਭਾਈ।
ਲਾ ਦੇ ਲਾ ਦੇ ਵੇ, ਲਾ ਦੇ ਲਾ ਦੇ ਵੇ, ਲਾ ਦੇ ਲਾ ਦੇ ਵੇ ਕਲਰ ਵਿੱਚ ਬੂਟਾ ਤੇਰਾ ਲਾਇਆ ਲੱਗ ਜਾਊਗਾ।
ਉਹ ਲਾ ਦੇ ਲਾ ਦੇ ਵੇ ਲਾ ਦੇ ਉਹ ਲਾ ਦੇ ਲਾ ਦੇ ਵੇ ਕਲਰ ਵਿੱਚ ਬੂਟਾ ਤੇਰਾ ਲਾਇਆ ਲੱਗ ਜਾਊਗਾ,
ਉਹ ਲਾ ਦੇ ਲਾ ਦੇ ਵੇ ਕਲਰ ਵਿੱਚ ਬੂਟਾ ਤੇਰਾ ਲਾਇਆ ਲੱਗ ਜਾਊਗਾ।
ਲੱਗ ਜਾਊਗਾ। ਯਾਹੋ
ਆ ਦੇਵੇਂਗਾ ਫਕੀਰਾਂ ਵੇ ਤੂੰ ਲਾਲਾਂ ਦੀਆਂ ਜੋੜੀਆਂ,
ਜਿਵੇਂਗਾ ਫਕੀਰਾ ਵੇ ਤੂੰ ਲਾਲਾਂ ਦੀਆਂ ਜੋੜੀਆਂ,
ਸਾਡੇ ਘਰੇ ਵਾਂਗੀ ਠੇਗਾ ਮੰਜੀਆਂ ਤੇ ਘੋੜੀਆਂ।
ਸਾਡੇ ਸਾਡੇ ਵਖਤ ਜਾਏਗਾ ਮੱਝੀਆਂ ਤੇ ਬੂਰੀਆਂ।
ਤੇਰਾ ਵਚਨ ਨਾ ਜਾਵੇ ਝੂਠਾ, ਤੇਰਾ ਲਾਇਆ ਲੱਗ ਜਾਊਗਾ।
ਲਾਲੇ ਲਾਲੇ ਵੇ ਕਲਰ ਵਿੱਚ ਬੂਟਾ ਤੇਰਾ ਲਾਇਆ ਲੱਗ ਜਾਊਗਾ।
ਉਹ ਲਾਲੇ ਲਾਲੇ ਵੇ ਕਲਰ ਵਿੱਚ ਬੂਟਾ, ਤੇਰਾ ਲਾਇਆ ਲੱਗ ਜਾਊਗਾ।
ਹਾਂ ਬੱਚੇ ਹੋਏ, ਅੱਜ ਦੀ ਘੜੀ ਮਨ ਚੱਕਿਆ ਹੋਇਆ ਤੁਹਾਡਾ, ਮੈਂ ਤਾਂ ਕਰ ਲਾ। ਜੇ ਤੈਨੂੰ ਲੱਗੇ ਵੀ ਆਹ ਗੱਲ ਸਾਡੇ ਘਰੇ ਹਣੀ ਉੱਚੀ ਬੋਲ ਕੇ ਨਾ ਕਰਦੀ, ਜੇ ਤੈਨੂੰ ਲੱਗੇ ਸੱਚੀ ਆ ਤੇ ਹੱਥ ਜੋੜ ਕੇ ਬੇਨਤੀ ਉੱਚੀ ਬੋਲਣਾ ਜੀ। ਲੱਭ ਲੈਨੇ ਆ, ਮੈਨੂੰ ਪੁੱਛ ਲੱਭ ਲੈਂਦੇ, ਭਰੋਸਾ ਰੱਖੀ ਮਾਲਕ ਸੁੱਖ ਤੇਰੀ ਪੂਰੀ ਕਰ ਦਊਗਾ। ਇੱਕ ਪਹਿਲੀ ਗੱਲ ਸੁਣ ਲਾ, ਪੈਸੇ ਨਹੀਂ ਲੈਂਦਾ ਤੇਰੇ ਤੋਂ ਮੈਂ, ਨਾ ਅੱਜ ਤੇ ਨਾ ਕੱਲ। ਜੇ ਤੈਨੂੰ ਲੱਗਦਾ ਵੀ ਰਾਜੇ ਬਾਬੇ ਦੇ ਰੱਬ ਰੱਬ ਕੀਤਿਆਂ ਮੇਰੇ ਪੁੱਤ ਹੋ ਜਾਊਗਾ, ਆਪਾਂ ਪੂਰਾ ਫੁੱਲ ਜ਼ੋਰ ਲਾ ਦਿੰਨੇ ਆ। ਪਹਿਲਾਂ ਆਪਾਂ ਰੌਲਾ ਲੱਭਦੇ ਹੈ ਕੀ ਆ, ਕਹਿ ਬਈ
ਉਹ ਲੱਖਾਂ ਟਿਕਾਣੇ ਤੇਰੇ ਸੁਣੀ ਦੇ, ਲੱਖਾਂ ਟਿਕਾਣੇ ਤੇਰੇ ਸੁਣੀ ਦੇ, ਜਾਵਾਂ ਮੈਂ ਜਾਵਾਂ ਕਿੱਥੇ ਕਿੱਥੇ, ਸਾਡੇ ਨਾਲ ਰੁੱਸਣ ਵਾਲਿਆ ਮਨਾਵਾਂ ਕਿੱਥੇ ਕਿੱਥੇ,
ਮਨਾਵਾਂ ਕਿੱਥੇ ਕਿੱਥੇ, ਸਾਡੇ ਨਾਲ ਰੁੱਸਣ ਵਾਲਿਆ ਮਨਾਵਾਂ ਕਿੱਥੇ ਕਿੱਥੇ।
ਸਾਡੇ ਨਾਲ ਰੁੱਸਣ ਵਾਲਿਆ ਮਨਾਵਾਂ ਕਿੱਥੇ ਕਿੱਥੇ। ਉਹ ਦਾਨੀ ਰੋਜੇ ਅਰਜ਼ਾਂ ਕਰਦੀ ਬਣ ਜਾ ਮੇਰੇ ਦੁੱਖਾਂ ਦਾ ਦਰਦੀ,
ਨੀ ਰੋਜ਼ ਤੇ ਅਰਜ਼ਾਂ ਕਰਦੀ ਬਣ ਜਾ ਮੇਰੇ ਦੁੱਖਾਂ ਦਾ ਦਰਦੀ ਦਰਦੀ।
ਦਾਨੀ ਰੋਜੇ ਅਰਜ਼ਾਂ ਕਰਦੀ ਬਣ ਜਾ ਮੇਰੇ ਦੁੱਖਾਂ ਦਾ ਦਰਦੀ।
ਨੀ ਰੋਜ਼ ਤੇ ਅਰਜ਼ਾਂ ਕਰਦੀ ਬਣ ਜਾ ਮੇਰੇ ਦੁੱਖਾਂ ਦਾ ਦਰਦੀ।
ਮਾਲਕ ਭਲਾ ਕਰੇ ਬਈ, ਤੇਰੇ ਕਾਰੋਬਾਰ 'ਚ ਕਰੇ ਬਰਕਤ। ਹਾਂ ਵਿਚਾਰਾ, ਮੈਨੂੰ ਇੱਕ ਗੱਲ ਦੱਸੀ, ਇੱਕ ਕੁੜੀ ਸਵਰਗਵਾਸ ਹੋਈ ਆਪਣੀ ਜੀ। ਬੱਚੇ ਇੱਕ ਦੂਜੀ ਗੱਲ ਮੈਨੂੰ ਦੱਸੀ, ਜਿਵੇਂ ਤੇਰਾ ਵਜਨ ਵੱਧਦਾ ਪਿਆ, ਵਜਨ ਐਂ ਲੱਗਦਾ ਵੀ ਰੋਜ਼ ਦੀ ਰੋਜ਼ ਰੋਜ਼ ਮੇਰਾ ਜੀ ਵਜਨ ਫੁਲਾਵਟ ਆਈ ਜਾਂਦੀ ਹੋਵੇ ਸਰੀਰ ਨੂੰ। ਪੁੱਛ ਮੈਨੂੰ ਆਪ ਨਹੀਂ ਦੱਸਣੀ, ਮੈਂ ਤਾਂ ਕਰ ਲਾ ਕਿਸ ਗੱਲੋਂ ਵਜਨ ਵੱਧਦਾ, ਕੀ ਲੈ ਰਿਹਾ, ਮੈਂ ਸਾਰਾ ਕੁਝ ਆਪ ਹੀ ਲੱਭੂੰਗਾ। ਦੂਜੇ ਨੰਬਰ ਤੇ ਮੈਨੂੰ ਇਹ ਗੱਲ ਦੱਸੀ, ਜਿਵੇਂ ਮਾਲਕ ਮੇਰਾ ਦੱਸਦਾ ਜਿਵੇਂ ਵਜਨ ਰੋਜ਼ ਦੀ ਰੋਜ਼ ਐਂ ਲੱਗਦਾ ਵੱਧਦਾ ਪਿਆ ਹੋਵੇ, ਕਿਆ ਭਾਈ ਵੇਖੀ ਵਜਨ ਵੱਧਦਾ ਕਿਉਂ ਆ?
ਜਾਪੇ ਵਿੱਚ ਕਮਾਂਡਣ ਵਰਗੀ ਸਾਨੂੰ ਬੜਾ ਸਤਾਉਂਦੀ ਆ,
ਜਾਪੇ ਵਿੱਚ ਕਮਾਂਡਣ ਮਰ ਗਈ ਸਾਨੂੰ ਬੜਾ ਸਤਾਉਂਦੀ ਆ।
ਜਾਪੇ ਵਿੱਚ ਕਮਾਂਡਣ ਵਰਗੀ ਸਾਨੂੰ ਬੜਾ ਸਤਾਉਂਦੀ ਆ।
ਉਹ ਜਾਪੇ ਵਿੱਚ ਕਮਾਂਡਣ ਮਰ ਗਈ ਸਾਨੂੰ ਬੜਾ ਸਤਾਉਂਦੀ ਆ।
ਡਰਦੀ ਮਾਰੀ ਇਹ ਤਾਂ ਬਾਬਾ ਪੈਰ ਪੁੰਜੇ ਵੀ ਲਾਉਂਦੀ ਨਾ,
ਦੀ ਮਾਰੀ ਇਹ ਤਾਂ ਬਾਬਾ ਪੈਰ ਪੁੰਜੇ ਵੀ ਲਾਉਂਦੀ
ਮੈਨੂੰ ਇੱਕ ਗੱਲ ਦੱਸੀ ਪੁੱਤ ਓਏ, ਤੇਰੀ ਡਿਪਰੈਸ਼ਨ ਦੀ ਦਵਾਈ ਚੱਲਦੀ ਆ, ਮੈਂਟਲੀ ਅਪਸੈਟ ਲੋਕੀ ਡਾਕਟਰ ਦੱਸਦੇ ਵੀ ਤੂੰ ਮੈਂਟਲ ਹੋ ਚੁੱਕੀ ਆ, ਡਿਪਰੈਸ਼ਨ ਦਵਾਈ ਚੱਲਦੀ ਆ। ਜਿਵੇਂ ਆਪਾਂ ਨੂੰ ਕੁਦਰਤੀ ਨੀਂਦ ਆਉਂਦੀ ਆ, ਮਾਲਕ ਮੇਰਾ ਕੀ ਦੱਸਦਾ ਵੀ ਕਹਿੰਦਾ ਤੇਰੀ ਕੁਦਰਤੀ ਨੀਂਦ ਉੱਡੀ ਹੋਈ ਆ, ਦਵਾਈ ਦੇ ਨਾਲ ਨੀਂਦ ਆਉਂਦੀ ਆ। ਘਬਰਾਹਟ ਹੋਣ ਲੱਗ ਪੈਂਦੀ ਆ, ਚੱਕਰ ਆਉਣ ਲੱਗ ਪੈਂਦੇ ਆ ਤੇ ਐਂ ਲੱਗਦਾ ਮੇਰੇ ਦਿਲ ਦੀ ਧੜਕਣ ਵੱਧ ਗਈ ਹੋਵੇ। ਡਿਪਰੈਸ਼ਨ ਦੀ ਦਵਾਈ ਲੈਂਦੇ ਆ, ਬੰਦ ਕਰਾ ਦਈਏ ਇਹ। ਜੇ ਸਾਡੇ ਬੰਦ ਕਰਾਇਆ ਘਰ ਦੀ ਤੇਰੀ ਦੀ ਘਬਰਾਹਟ ਵੱਧ ਜੇ, ਤੇਰੀ ਮੈਂਟਲੀ ਅਪਸੈਟ ਵੱਧ ਜੇ, ਤੇ ਮੈਂ ਬੈਠਾ। ਜਿਵੇਂ ਜਿਵੇਂ ਦੱਸਾਂ ਕਰੀ ਚੱਲੇਂਗੀ। ਅੱਜ ਤੋਂ ਦਵਾਈਆਂ ਬੰਦ ਕਰ ਦੇ। ਪੀਰ ਮੇਰਾ ਕੀ ਕਹਿੰਦਾ, ਚਿੰਤਾ ਲੱਗੀ ਰਹਿੰਦੀ, ਚਿੰਤਾ ਚਿੰਤਾ ਹਰ ਵਕਤ ਐਂ ਲੱਗੀ ਰਹਿੰਦੀ ਹੈ ਜਿਵੇਂ ਘਰੋਂ ਮੇਰੇ ਕੁਛ ਜਾ ਵੜਿਆ ਹੋਵੇ, ਗੁੰਮ ਗਿਆ ਹੋਵੇ। ਦਵਾਈ ਲੈਣੀ ਆ, ਜਿਵੇਂ ਜਿਵੇਂ ਮੈਂਟਲੀ ਅਪਸੈਟ ਦੀ ਦਵਾਈ ਲਈ ਜਾਂਦੇ ਉਵੇਂ ਉਵੇਂ ਸਰੀਰ ਨੂੰ ਫੁਲਾਵਟ ਆਈ ਜਾਂਦੀ ਆ, ਆਈ ਜਾਂਦੇ ਆ। ਕਹਿ ਭਾਈ,
ਤੁਰਦਾ ਜੋੜੇ ਜਣਾ ਜੋ ਬਈ ਖੇਤ ਵਾਲਾ ਬਾਵਾ, ਖੇਤ ਵਾਲਾ ਬਾਵਾ, ਤੁਰਦਾ ਜੋੜੇ ਜਣਾ ਜੋ ਬਈ ਖੇਤ, ਤੁਰਦਾ ਜੋੜੇ ਜਣਾ ਜੋ ਬਈ ਖੇਤ ਵਾਲਾ ਬਾਵਾ, ਖੇਤ ਵਾਲਾ ਬਾਵਾ, ਤੁਰਦਾ।
ਤੋਂ ਬਈ ਖੇਤ ਵਾਲਾ ਬਾਬਾ, ਖੇਤ ਵਾਲਾ ਬਾਬਾ, ਤੁਰਦਾ ਜਣਾ ਤੋਂ ਬਈ ਖੇਤ ਵਾਲਾ ਬਾਬਾ, ਖੇਤ ਵਾਲਾ ਬਾਬਾ,
ਤੇਰੇ ਨਾਲ ਮਸਾਣੀ ਬਈ, ਤੇਰੇ ਨਾਲ ਮਸਾਣੀ ਬਈ, ਜਿਹਦੇ ਨਾਲ ਹੀ ਜਾਵਾਂ ਜਾਵਾਂ। ਤੁਰਦਾ ਜੋੜੇ ਜਣਾ ਜੋ ਬਈ ਖੇਤ ਵਾਲਾ ਬਾਵਾ, ਖੇਤ ਤੁਰਦਾ ਜੋੜੇ ਜਣਾ ਜੋ ਬਈ ਖੇਤ ਵਾਲਾ ਬਾਵਾ, ਖੇਤ ਵਾਲਾ ਬਾਵਾ।
ਬਾਬਾ, ਖੇਤ ਵਾਲਾ ਬਾਬਾ, ਬਾਬਾ।
ਉਹ ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ।
ਤੇਰੇ ਨਾਲ ਮਸਾਣੀ ਚੱਲੇ, ਤੇਰੇ ਨਾਂ ਦੀ ਬੱਲੇ ਬੱਲੇ।
ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ।
ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ।
ਉਹ ਤਾਂ ਤੁਰਦੀ ਮਾਰ ਕੇ ਹੱਲੇ ਖੇਤ ਵਾਲਾ ਬਾਵਾ, ਖੇਤ ਵਾਲਾ ਬਾਵਾ, ਜੋੜੇ ਜਨਾਂ ਤੋਂ ਤੁਰਦਾ ਬਈ ਖੇਤ ਵਾਲਾ।
ਸੁਪਨੇ ਦੇ ਵਿੱਚ ਕਈ ਵਾਰੀ ਐਂ ਲੱਗਦਾ ਨਿੱਕਾ ਜਿਹਾ ਬੱਚਾ ਦੇਖਦਾ ਹੋਵੇ, ਘਰੇ ਬਾਬਾ ਜੀ ਦਾ ਖੇਤਰਪਾਲ ਦਾ ਕੋਈ ਗਹਿਣਾ ਵਾਰ ਕੇ ਰੱਖਿਆ ਹੋਵੇ। ਜਿਵੇਂ ਕਿਸੇ ਵੀ ਬਾਬੇ ਕੋਲ ਜਾਂਦੇ ਹਾਂ ਆਪਾਂ, ਕਹਿੰਦੇ ਪੁੱਤ ਹੋਊਗਾ, ਸੁੱਖ ਜਿਵੇਂ ਪੂਰੀ ਨਹੀਂ ਸਿਰੇ ਨਹੀਂ ਚੜ੍ਹਦੀ ਨਹੀਂ, ਜਿਵੇਂ ਕਹਿੰਦੇ ਆ ਵੀ ਉਦੋਂ ਬਾਅਦ ਵੀ ਕੁੜੀ ਹੋ ਜਾਂਦੀ, ਉਵੇਂ ਕੁੜੀਆਂ ਕਰਦੇ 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 ਘਰ ਭਰ ਲਿਆ ਹੈ। ਇੱਕ ਬੱਚੇ ਦੇਖ, ਮੈਂ ਨਹੀਂ ਜਾਣਦਾ ਵੀ ਤੂੰ ਕਿਹੜੇ ਬਾਬੇ ਕੋਲੇ ਗਈ ਆ, ਕੀ ਕੀਤਾ। ਜਿਵੇਂ ਆਪਾਂ ਕਿਸੇ ਵੀ ਧਰਮ ਸਥਾਨ ਤੇ ਜਾਂਦੇ ਆ, ਹਰੇਕ ਬਾਬਾ ਆਪਦੇ ਵੱਲੋਂ ਰੱਬ ਰੱਬ ਕਰਦਾ ਹੈ। ਕੁਛ ਨਾ ਤੁਹਾਡੇ ਖੇਤਰਪਾਲ ਬਾਬਾ ਜੀ ਦਾ ਪਹਿਰਾ ਲੱਗਿਆ ਹੋਇਆ, ਜਿਵੇਂ ਮਾਲਕ ਤੁਹਾਨੂੰ ਪੁੱਤ ਦੇਵੇ। ਕੰਮ ਸਿਰੇ ਨਹੀਂ ਚੜਿਆ, ਪਰ ਉਲਝਾ ਜਿਹੜਾ ਪਹਿਲਾਂ ਜਿਹੜਾ ਸੀਗਾ ਕਰੇ ਉਹ ਤਾਂ ਸੀਗਾ ਸੀਗਾ, ਇੱਕ ਨਵੇਂ ਸਿਰੋਂ ਹੋਰ ਖੜਾ ਕਰਤਾ। ਜਿਵੇਂ ਹੌਲੀ ਹੌਲੀ ਅੱਗੇ ਦੇਖਣ ਲੱਗ ਪਊਗਾ, ਜੇ ਤੁਹਾਨੂੰ ਦੇਖੇ ਤਾਂ ਆਪਾਂ ਚੱਕ ਕੇ ਸਾਈਡ ਤੇ ਕਰ ਦਾਂਗੇ। ਤੇ ਦੂਜੇ ਨੰਬਰ ਤੇ ਬੱਚੇ ਹੋਏ, ਮਾਲਕ ਮੇਰਾ ਕੀ ਕਹਿੰਦਾ ਵੀ ਇੱਕ ਤੂੰ ਕੌੜਾ ਪਾਣੀ ਵਰਤਦਾ ਘਰੇ, ਛੱਡਤਾ, ਵਰਤਦਾ ਸੀ। ਤੇ ਬੱਚੇ ਇਸ ਚੀਜ਼ ਨੂੰ ਜਮਾਂ ਕਰਦੇ ਬੰਦ ਕੌੜੇ ਪਾਣੀ ਨੂੰ, ਤੇ ਸਾਡੇ ਤੇ ਕਰ ਲਾ ਭਰੋਸਾ। ਇਹ ਨਾ ਹੋਵੇ ਅੱਜ ਆਉਣ ਲੱਗਾ ਛੱਡਤਾ ਤੇ ਕੱਲ ਨੂੰ ਕਵੇਂ ਬਾਬਾ ਜੀ ਮੈਂ ਫੇਰ ਸ਼ੁਰੂ ਕਰ ਲਾ। ਮਾਲਕ ਦੇਊਗਾ ਤੈਨੂੰ ਪੁੱਤ।
ਨਾ ਕੋਈ ਫੀਸ ਮੇਰੀ ਅੱਜ ਨਾ ਕੱਲ। ਇੱਕ ਕੁੱਖ ਨੂੰ ਆਪਾਂ ਪਲਟਾਂਗੇ ਥੋੜੇ ਦਿਨਾਂ ਦੇ ਵਿੱਚ ਚਾਨਣ ਦੇ ਵਿੱਚ। ਹੁਣ ਹਨੇਰ ਚੱਲੀ ਜਾਂਦਾ, ਮੱਸਿਆ ਹੋਵੇ, ਮੱਸਿਆ ਦੇ ਵਿੱਚ ਬਾਅਦ ਚ ਦੁਬਾਰਾ ਸੱਦੂ, ਕਿਹੜੇ ਵਾਰ ਤੇ ਸੱਦਣਾ, ਕਿਵੇਂ ਸੱਦਣਾ, ਮੈਂ ਸਾਰਾ ਦੱਸ ਦੂੰਗਾ। ਇੱਕ ਆਪਾਂ ਉਤਾਰਾ ਕਰਾਂਗੇ, ਨਿੱਕਾ ਜਿਹਾ ਢਾਲਾ ਲਾਵਾਂਗੇ, ਉਹਦੇ ਵਿੱਚ ਮੇਰਾ ਮਾਲਕ ਕਰੂਗਾ ਕਿਰਪਾ। ਭਰੋਸਾ ਬਣਾ ਕੇ ਰੱਖੀ, ਯਕੀਨ ਬਣਾ ਕੇ ਰੱਖੀ, ਆਉਣ ਵਾਲੇ ਟਾਈਮ 'ਚ ਪੁੱਤ ਹੋਊਗਾ। ਫੀਸ ਮੇਰੀ ਨਾ ਕੋਈ ਅੱਜ ਨਾ ਕੋਈ ਕੱਲ, ਸ਼ਰਧਾ ਮੁਤਾਬਕ ਲੰਗਰ 'ਚ ਪਾ ਦੇ। ਰਾਜਾ ਬਾਬਾ ਹੋਣੀਗਾ ਵੀ ਪੁੱਤ ਹੋ ਜੇ ਗੂਠੀ ਚੱਕ ਲਿਆ ਘਰੋਂ, ਪੂਰੇ ਰੱਜੇ ਪੁੱਜੇ ਪਰਿਵਾਰ ਚੋਂ ਬਾਬਾ, ਠੀਕ ਆ। ਨਾ ਕੋਈ ਫੀਸ ਅੱਜ ਤੇ ਨਾ ਕੋਈ ਕੱਲ, ਬਸ ਇੱਕ ਭਰੋਸਾ ਬਣਾ ਕੇ ਰੱਖਣਾ। ਵੇਖੀ ਬਾਬਾ, ਹੋਰ ਤਾਂ ਨਹੀਂ ਸੁੱਖ ਸਕਦੇ ਨਹੀਂ ਕਿਸੇ ਦੇ ਕੋਲ।
ਉਹ ਪੈਰੋਂ ਖੇਡਦਾ ਅਗਵਾਨ ਜੀ ਦਾ ਬਾਪ ਸੁਲੇਮਾਨ, ਪੈਰੋਂ ਖੇਡਦਾ ਅਗਵਾਨ ਜੀ ਦਾ, ਪੈਰੋਂ ਖੇਡਦਾ ਅਗਵਾਨ ਜੀ ਦਾ ਬਾਪ ਸੁਲੇਮਾਨ।
ਜੀ ਦਾ ਬਾਪ ਸੁਲੇਮਾਨ, ਘਰੋਂ ਖੇਡਦਾ ਜਵਾਨ ਜੀ ਦਾ ਬਾਪ ਸੁਲੇਮਾਨ।
ਉਹ ਤਾਂ ਲੱਗੇ ਹੋਏ ਸੰਗਲਾਂ ਨੂੰ ਤੋੜੇ, ਹੋ ਲਾਲਾਂ ਵਾਲਾ ਰੋਟ ਮੰਗਦਾ, ਪੈਰੋਂ ਮੰਗੇ ਲੱਡੂਆਂ ਦੇ ਜੋੜੇ। ਲਾਲਾਂ
ਲਾਲਾਂ ਵਾਲਾ ਰੋਟ ਮੰਗਦਾ, ਭਰੋ ਮੰਗੇ ਲੱਡੂਆਂ ਦੇ ਜੋੜੇ।
ਉਹ ਲਾਲਾਂ ਵਾਲਾ ਰੋਟ ਮੰਗਦਾ, ਪੈਰੋਂ ਮੰਗੇ ਲੱਡੂਆਂ ਦੇ ਜੋੜੇ। ਉਹ ਤੇਰੇ ਚੱਲ ਨਗਾਹੇ ਆਵਾਂ ਤੈਨੂੰ।